ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਹਰ ਇੱਕ ਨੂੰ ਜ਼ਰੂਰ ਕਰਨਾ ਚਾਹੀਦਾ ਹੈ ਤੇ ਖਾਸ ਕਰ ਉਹ ਵੋਟਰ ਜਿਹੜੇ ਪਹਿਲੀ ਵਾਰ ਵੋਟ ਪਾਉਂਦੇ ਨੇ, ਉਹਨਾਂ 'ਚ ਇੱਕ ਵੱਖਰਾ ਉਤਸ਼ਾਹ ਹੁੰਦਾ ਹੈ। ਤੇ ਗੱਲਬਾਤ ਕਰਦੇ ਹਾਂ, ਇੱਕ ਇਹੋ ਜਿਹੇ ਵੋਟਰ ਸਾਡੇ ਨਾਲ ਮੌਜੂਦ ਨੇ। ਆਪਣਾ ਨਾਮ ਕੀ ਹੈ ਜੀ?
ਯੁਵਰਾਜ ਸਿੰਘ ਜੀ।
ਯੁਵਰਾਜ ਜੀ, ਯੁਵਰਾਜ ਜੀ, ਫਿਰ ਵੋਟ ਪਾ ਕੇ ਆਏ ਹੋ, ਸਰਟੀਫਿਕੇਟ ਵੀ ਮਿਲਿਆ। ਪਹਿਲਾਂ ਤਾਂ ਸਰਟੀਫਿਕੇਟ ਦਿਖਾ ਦਿਓ, ਮੈਂ ਚਾਹਾਂਗਾ ਕੈਮਰਾ ਪਰਸਨ ਗੁਰਵਿੰਦਰ ਇੱਕ ਵਾਰ ਦਿਖਾਣ।
ਹਾਂਜੀ।
ਆ ਸਰਟੀਫਿਕੇਟ ਇਹਨਾਂ ਨੂੰ ਮਿਲਿਆ ਪਹਿਲੀ ਵਾਰ ਵੋਟ ਪਾਉਣ ਤੇ। ਤੇ ਰਾਤ ਦਾ ਹੀ ਮਨ 'ਚ ਚੱਲ ਰਿਹਾ ਸੀਗਾ ਕਿ ਪਹਿਲੀ ਵਾਰ ਵੋਟ ਪਾਉਣੀ ਹੈ?
ਹਾਂਜੀ, ਖੁਸ਼ੀ ਬਹੁਤ ਹੁੰਦੀ ਹੈ ਜੀ ਵੀ ਪਹਿਲੀ ਵੋਟ ਹੈ, ਵੀ ਤੁਸੀਂ ਉਹਨਾਂ ਆਪਣੀ ਪਸੰਦੀਦਾ ਪਾਰਟੀ ਨੂੰ ਵੋਟ ਪਾ ਸਕਦੇ ਹੋ।
ਅੱਛਾ, ਜਿਸ ਵੇਲੇ ਰਾਤੀ ਸੌਣ ਲੱਗੇ ਹੋਣਗੇ ਜਾਂ ਸਵੇਰੇ ਉੱਠੇ ਹੋਣਗੇ, ਇੱਕ ਮਨ 'ਚ ਵਿਚਾਰ ਚੱਲ ਰਹੇ ਹੋਣਗੇ ਕਿ ਕੀ ਸੋਚ ਕੇ ਵੋਟ ਪਾਉਣੀ ਹੈ, ਔਰ ਕੋਈ ਕਨਫਿਊਜ਼ਨ ਵੀ ਸੀਗੀ ਕਿ ਪਤਾ ਸੀ ਕਿ ਇੱਕੋ ਕੈਂਡੀਡੇਟ ਪਾਉਣੀ ਹੈ? ਹਾਲਾਂਕਿ ਕੈਂਡੀਡੇਟ ਅਸੀਂ ਨਹੀਂ ਪੁੱਛਾਂਗੇ।
ਹਾਂਜੀ, ਨਹੀਂ, ਉਹ ਕਨਫਿਊਜ਼ਨ ਤਾਂ ਜੀ ਕੋਈ ਨਹੀਂ ਸੀ। ਉਹ ਕੈਂਡੀਡੇਟ ਨੂੰ ਵੋਟ ਪਾਣੀ ਚਾਹੀਦੀ ਹੈ ਜਿਹੜਾ ਆਪਣਾ ਚੰਗਾ ਸੋਚੇ। ਹੁਣ ਜਿਵੇਂ ਕਿ ਆਪਾਂ ਨੂੰ ਪਤਾ ਹੈ ਜੀ, ਆਪਣੇ ਇੰਡੀਆ ਦੇ ਵਿੱਚ ਦੋ ਮੇਨ ਪ੍ਰੋਬਲਮਸ ਨੇ, ਇੱਕ ਬੇਰੁਜ਼ਗਾਰੀ ਹੋ ਗਈ ਤੇ ਗਰੀਬੀ ਹੋ ਗਈ। ਇਹ ਦੋਨੋਂ ਜੀ ਇੰਟਰ ਰਿਲੇਟਡ ਨੇ ਆਪਸ ਦੇ ਵਿੱਚ, ਵੀ ਜੇ ਤੁਸੀਂ ਬੇਰੁਜ਼ਗਾਰੀ ਤੇ ਕੰਮ ਕਰੋਗੇ, ਗਰੀਬੀ ਆਪੇ ਥੋੜੀ ਹੁੰਦੀ ਜਾਊਗੀ। ਜਿਵੇਂ ਕਿ ਹੁਣ ਤੁਸੀਂ ਦੇਖ ਸਕਦੇ ਹੋ, ਪਿਛਲੇ 100 ਸਾਲਾਂ ਤੋਂ ਜਿਹੜਾ ਆਪਣਾ ਇਨਕਮ ਇਨਇਕੁਐਲਿਟੀ ਰੇਟ ਹੈ, ਉਹ ਇਸ ਟਾਈਮ ਸਭ ਤੋਂ ਜ਼ਿਆਦਾ ਹੈ ਜੀ। ਉਹਦਾ ਮੁੱਖ ਕਾਰਨ ਇਹ ਹੈ ਵੀ ਜਿਹੜਾ ਅਮੀਰ ਹੈ ਉਹ ਅਮੀਰ ਹੁੰਦਾ ਜਾ ਰਿਹਾ ਤੇ ਗਰੀਬ ਹੋਰ ਗਰੀਬ ਹੁੰਦਾ ਜਾ ਰਿਹਾ।
ਅੱਛਾ, ਤੁਸੀਂ ਯੂਥ ਹੋ ਤੇ ਤੁਹਾਡੇ ਕੋਲ ਇਹ ਸਵਾਲ ਪੁੱਛਣਾ ਬਹੁਤ ਲਾਜ਼ਮੀ ਹੋ ਜਾਂਦਾ ਹੈ। ਪੰਜਾਬ 'ਚ, ਬਾਕੀ ਮੁਲਕਾਂ, ਬਾਕੀ ਜਿਹੜੇ ਸੂਬਿਆਂ 'ਚ ਵੀ, ਖਾਸ ਕਰ ਪੰਜਾਬ ਦੀ ਗੱਲ ਕੀਤੀ ਜਾਵੇ, ਬਾਹਰਲੇ ਮੁਲਕਾਂ 'ਚ ਜਾਣ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ। ਹਾਲਾਂਕਿ ਜਾਣਾ ਵੀ ਚਾਹੀਦਾ ਅਗਰ ਕਿਸੇ ਦਾ ਮਨ ਹੋਵੇ, ਕੋਈ ਸਕਸੈਸ ਕਿਸੇ ਨੂੰ ਮਿਲ ਰਹੀ ਹੋਵੇ। ਲੇਕਿਨ ਹੁਣ ਅਸੀਂ ਇੱਕ ਮਾਤਾ ਜੀ ਨੂੰ ਵੀ ਮਿਲੇ ਸੀਗੇ, ਉਹ ਹੈਂਡੀਕੈਪ ਸੀਗੇ, ਵੀਲ ਚੇਅਰ ਤੇ, ਉਹਨਾਂ ਦੇ ਲੈਂਡਲੋਰਡ ਉਹਨਾਂ ਨੂੰ ਲੈ ਕੇ ਆਏ। ਉਹਨਾਂ ਦੀ ਦੋ ਬੱਚੀਆਂ ਨੇ, ਦੋਨੋਂ ਹੀ ਬਾਹਰ ਸੀਗੀਆਂ। ਤੇ ਤੁਹਾਨੂੰ ਕੀ ਲੱਗਦਾ ਹੈਗਾ ਕਿ ਅਗਰ ਇੱਥੇ ਹੀ ਜ਼ਿਆਦਾ ਰੋਜ਼ਗਾਰ ਮਿਲੇ, ਸਭ ਕੁਝ ਹੋਵੇ ਇੱਥੇ, ਤੇ ਬਾਹਰ ਨਹੀਂ ਜਾਣਗੇ?
ਉਹੀ ਜੀ, ਜਿਹੜੀਆਂ ਮੈਂ ਦੋ ਗੱਲਾਂ ਦੱਸੀਆਂ ਸੀਗੀਆਂ, ਇੱਕ ਅਨਇੰਪਲੋਇਮੈਂਟ ਹੋ ਗਈ ਤੇ ਇੱਕ ਉਰੇ ਮਤਲਬ ਗ੍ਰੈਜੂਏਸ਼ਨ ਕਰਨ ਵਾਸਤੇ ਫੈਸਿਲਿਟੀਜ਼ ਹੋ ਗਈਆਂ, ਵੀ ਸਟੱਡੀ ਕਿੱਦਾਂ ਦੀ ਹੈ, ਕਿੱਦਾਂ ਦੀ ਨਹੀਂ ਹੈਗੀ। ਤਾਂ ਹੀ ਜੇ ਆਪਾਂ ਦੇਖੀ ਜਾਈਏ, ਜ਼ਿਆਦਾਤਰ ਜਿਹੜੇ ਬੱਚੇ ਨੇ, ਜਵਾਕ ਨੇ, ਉਹ ਬਾਹਰ ਨੂੰ ਪ੍ਰੈਫਰ ਕਰਦੇ ਨੇ ਕਿਉਂਕਿ ਉੱਥੇ ਚੰਗੀ ਓਪਰਚੁਨਿਟੀਜ਼ ਨੇ ਜੀ।
ਫਰੈਂਡਸ ਹੋਰ ਵੀ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਪਹਿਲੀ ਵਾਰ ਵੋਟ ਪਾਈ ਤੇ ਆਪਸ ਚ ਗੱਲ ਵੀ ਹੋਈ ਫਰੈਂਡ ਸਰਕਲ 'ਚ ਕਿ ਕੀ ਆਹੀ ਜਿਹੜੇ ਤੁਸੀਂ ਮੁੱਦੇ ਡਿਸਕਸ ਕਰ ਰਹੇ ਹੋ ਕਿ ਇਹ ਇਸ਼ੂਜ਼ ਤੇ ਅਸੀਂ ਵੋਟ ਕਰਾਂਗੇ, ਕੋਈ ਗੱਲ ਹੋਈ ਫਰੈਂਡਸ ਨਾਲ?
ਹਾਂਜੀ, ਜ਼ਰੂਰ ਹੁੰਦੀ ਹੈ ਜੀ। ਉਹ ਇੱਕ ਦਿਨ ਪਹਿਲਾਂ ਹੀ, ਕੱਲ ਰਾਤ ਨੂੰ ਹੋਈ ਸੀ। ਉਹ ਇਹੀ ਗੱਲਾਂ ਤੇ ਹੋਈ ਸੀ ਵੀ ਕੱਲ ਵੋਟ ਪਾਉਣ ਜਾ ਰਹੇ ਹਾਂ ਤੇ ਪਾ ਕੇ ਆਵਾਂਗੇ।
ਇਹੋ ਜਿਹਾ ਦੋਸਤ ਤਾਂ ਨਹੀਂ ਕੋਈ ਜਿਹਨੇ ਕਿਹਾ ਹੋਵੇ, ਯਾਰ ਮੈਂ ਨਹੀਂ ਜਾਣਾ, ਧੁੱਪ ਬਹੁਤ ਹੈ, ਗਰਮੀ ਬਹੁਤ ਹੈ, ਮੈਂ ਨਹੀਂ ਵੋਟ?
ਨਹੀਂ ਨਹੀਂ ਜੀ, ਆਏ ਨਹੀਂ, ਇਦਾਂ ਦਾ ਤਾਂ ਕੋਈ ਨਹੀਂ ਸੀਗਾ। ਜੇ ਕਹਿ ਵੀ ਦਿੰਦਾ, ਉਹਨੂੰ ਮਨਾ ਲੈਂਦੇ, ਕਿਉਂਕਿ ਵੋਟ ਪਾਣਾ ਜੀ ਬਹੁਤ ਜ਼ਰੂਰੀ ਕੰਮ ਹੈ।
ਬਿਲਕੁਲ ਬਿਲਕੁਲ ਸਹੀ ਕਿਹਾ। ਤੇ ਇਹਨੇ ਫੈਮਿਲੀ ਵੀ ਨਾਲ ਹੈ, ਉਹਨਾਂ ਨਾਲ ਗੱਲਬਾਤ ਕਰਨੀ। ਆਪਣਾ ਨਾਮ ਹੈ?
ਹਾਂਜੀ, ਹਰਪਾਲ ਕੌਰ।
ਆ ਤੇ ਪੂਰੀ ਫੈਮਿਲੀ ਨਾਲ ਆਈ ਹੈ। ਆਪਣਾ ਨਾਮ ਕੀ ਹੈ ਸਰ?
ਹਰਦੇਵ ਸਿੰਘ।
ਜੀ, ਪੂਰੀ ਫੈਮਿਲੀ ਨਾਲ ਆਈ ਹੈ। ਅੱਛਾ, ਤੇ ਬੀਇੰਗ ਏ ਵੂਮਨ ਤੁਸੀਂ ਕੀ ਮੁੱਦੇ ਸੋਚੇ ਕਿ ਖਾਸ ਕਰ ਬਾਕੀ ਮੁੱਦੇ ਤਾਂ ਸੋਚੇ ਹੀ ਹੋਣੇ, ਲੇਕਿਨ ਵੂਮਨਸ ਇੱਕ ਆਪਣੇ ਮੁੱਦੇ ਹੁੰਦੇ ਆ, ਪੂਰਾ ਪਰਿਵਾਰ ਵੀ ਚਲਾਉਣਾ ਹੁੰਦਾ।
ਹਾਂਜੀ ਹਾਂ, ਮਹਿੰਗਾਈ ਇੰਨੀ ਜ਼ਿਆਦਾ ਹੋ ਗਈ ਤੇ ਬਸ ਕੋਈ ਹੱਦੇ ਨਹੀਂ ਹੈਗੀ।
ਹਾਂ ਹਾਂ
ਹਾਂ, ਘਰ ਚਲਾਉਣੇ ਔਖਾ ਹੋ ਗਿਆ ਤੇ ਦੂਸਰਾ ਸੇਫਟੀ ਨਹੀਂ ਹੈਗੀ ਜੀ, ਹਨਾ, ਬਹੁਤ ਜ਼ਿਆਦਾ ਉਹ ਹੋ ਰਿਹਾ ਹੈ ਤੇ ਉਹਦੇ ਕਰਕੇ ਵੀ ਚੰਗੀ ਸਰਕਾਰ ਹੋਵੇ ਤਾਂ।
ਹਾਂ ਹੂੰ। ਇਹ ਤਮਾਮ ਮੁੱਦਿਆਂ ਨੂੰ ਧਿਆਨ 'ਚ ਰੱਖਦੇ ਹੋਏ ਅੱਜ ਵੋਟ ਪਾਈ ਹੈ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਅਸੀਂ ਪਹਿਲਾਂ ਯੁਵਰਾਜ ਨਾਲ ਗੱਲ ਕਰ ਰਹੇ ਸੀਗੇ, ਪਹਿਲੀ ਵਾਰ ਵੋਟ ਪਾਈ ਹੈ ਤੇ Daily Post Punjab Haryana Himachal ਵੀ ਇਹੀ ਅਪੀਲ ਕਰੇਗਾ ਕਿ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਜ਼ਰੂਰ ਕਰੋ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਅੰਕੁਸ਼ ਕੋਹਲੀ, Daily Post Punjab Haryana Himachal, Patiala.